ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਣੀ ਵਿਜ਼ਿਟ ਹੈਗੀ ਆ ਪਿੰਡ ਠੱਠੀਆਂ ਖੁਰਦ, ਜ਼ਿਲ੍ਹਾ ਤਰਨਤਾਰਨ ਪੈਂਦੇ, ਤਹਿਸੀਲ ਪੱਟੀ। ਤੇ ਵੀਰ ਹੋਣੀ ਵਪਾਰ ਦਾ ਕੰਮ ਕਰਦੇ ਜੀ। ਪਰ ਆਪਾਂ ਪਹਿਲੀ ਵੀਡੀਓ ਬਣਾਉਣ ਲੱਗੇ ਇਹਨਾਂ ਦੀ। ਤੇ ਅੱਜ ਵੀ ਲੱਗੂ ਤਿੰਨ ਚਾਰ ਦੇ ਲਗਭਗ ਪਸ਼ੂ ਸੇਲ ਆ। ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਵੱਲੋਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਵੱਧ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਕੋਈ ਵੀਰ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਹਾਂਜੀ ਭਾਜੀ।
ਵਪਾਰ ਕਰਦੇ ਜੀ?
ਹਾਂਜੀ ਭਾਜੀ, ਹਾਂਜੀ।
ਵਾਹਵਾ ਟਾਈਮ ਹੋ ਗਿਆ ਕਰਦੇ ਨੂੰ?
ਹਾਂਜੀ ਭਾਜੀ, ਹੋ ਗਏ ਕੋਈ 4-5 ਸਾਲ।
ਠੀਕ ਆ।
ਹਾਂਜੀ ਹਾਂਜੀ, ਪਹਿਲਾਂ ਆਪਣੇ ਡੈਡੀ ਹੋਣੀ ਕਰਦੇ, ਆਪਾਂ ਨੂੰ 4 ਸਾਲ ਹੀ ਹੋਏ।
ਅੱਛਾ, ਤੁਹਾਨੂੰ 4 ਸਾਲ।
ਹਾਂਜੀ, ਡੈਡੀ ਦੀ ਡੈਥ।
ਫਿਰ ਤਾਂ ਪੁਰਾਣਾ ਹੀ ਕੰਮ ਹੋ ਗਿਆ।
ਹਾਂਜੀ, ਹਾਂਜੀ, ਹਾਂਜੀ।
ਚਲੋ, ਕਿੰਨੇ ਪਸ਼ੂ ਸੇਲ ਵੀਰ ਜੀ ਅੱਜ?
ਭਾਜੀ, ਆਪਣੇ ਤੋਂ ਦੋ ਵੈੜਾਂ ਜੇ।
ਹਾਂਜੀ।
ਤੇ ਇੱਕ ਮੈਂਹ ਜੀ ਨੀਲੀ ਦੀ।
ਠੀਕ ਆ।
ਹਾਂਜੀ, ਹਾਂਜੀ।
ਹੋਰ ਵੀ ਆ ਰਹੇ ਪਸ਼ੂ ਪਿੱਛੇ?
ਭਾਜੀ, ਇੱਕ ਵੈੜ ਆ ਰਹੀ, ਜੇ ਤੇ ਆ ਗਈ ਪਾ ਦਾਂਗੇ, ਨਹੀਂ ਤੇ ਉਹਦਾ ਆਪਾਂ ਵੀਡੀਓ ਹੈਗੀ ਮਗਰ ਲਾ ਦਿਓ ਤੁਸੀਂ।
ਚਲੋ ਕੋਈ ਨਹੀਂ, ਬੋਲੋ ਫਿਰ ਨੰਬਰ ਬੋਲ ਦਿਓ ਆਪਣਾ ਇੱਕ।
8247।
ਹਾਂਜੀ।
52150 ਜੀ।
ਠੀਕ ਹੈ, ਨਾਮ ਤੁਹਾਡਾ?
ਰਵੀ ਜੀ।
ਹਾਂਜੀ।
ਹਾਂਜੀ, ਪਿੰਡ ਠੱਠੀਆਂ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨੇੜੇ ਹਰੀਕੇ ਪੱਤਣ।
ਠੀਕ। ਇਹ ਝੋਟੀ ਗੱਭਣ ਹੈ ਜੀ?
ਹਾਂਜੀ ਭਾਜੀ, ਹਾਂਜੀ, ਗੱਭਣ ਹੈ ਜੀ।
ਤੇ ਭਾਜੀ, ਕਿੰਨੇ ਕੁ ਦੁੱਧ ਵਾਲੀ ਹੈ ਜੀ ਇਹ?
ਭਾਜੀ, ਇਹ 19, 18-19 ਕਿਲੋ।
ਅੱਛਾ।
ਦੁੱਧ ਵਾਲੀ ਆ ਤੇ ਦੂਜਾ ਸੂਆ ਸੂਣਾ ਇਹਨੇ।
ਦੂਜਾ ਸੂਆ, 18-19 ਕਿਲੋ।
ਹਾਂਜੀ, ਹਾਂਜੀ।
ਵੱਡੀ ਝੋਟੀ ਪੂਰੀ।
ਪਹਿਲੇ ਸੂਏ ਨੇ 17 ਕਿਲੋ ਦੁੱਧ ਭਰਿਆ ਭਾਜੀ।
ਖੋਲੋ ਜੀ ਫਿਰ।
ਹਾਂਜੀ।
ਲਓ ਜੀ, ਵੇਖੋ ਵੱਡੀ ਝੋਟੀ ਪੂਰੀ। ਤੇ ਆਹ ਦੇਖੋ, ਕੁਆਲਿਟੀ ਦੇਖੋ ਮੈਂਹ ਦੇ, ਪੂਰੀ ਹਾਥੀ ਆ ਗਈ ਮੈਂਹ ਦੀ। ਭਾਈ, ਟਾਈਮ ਕਿੰਨਾ ਲਊਗੀ ਜੀ ਇਹ?
ਭਾਜੀ, ਟਾਈਮ ਇਹ ਹਫ਼ਤੇ ਦੇ ਲਾਗੇ ਬੰਨੇ ਲਊਗੀ।
ਇੱਕ ਹਫ਼ਤਾ ਲਊਗੀ, ਹੈਂ?
ਹਾਂਜੀ, ਇੱਕ ਦੋ ਚਾਰ ਦਿਨ ਇੱਧਰ ਉੱਧਰ ਹੋ ਸਕਦਾ।
ਠੀਕ ਆ। ਆ ਜਾਓ, ਆ ਜਾਓ ਜੀ। ਚੰਗਾ ਬਣ ਫਿਰ ਝੋਟੀ ਭਾਜੀ, ਮੂੰਹ ਦਿਖਾਓ ਮਾੜਾ ਜਿਹਾ। ਬਸ ਠੀਕ ਆ।
ਭਾਜੀ, ਗਾਵਾਂ ਵਾਂਗੂ ਠੰਡੀ ਸੀਲ।
ਬਿਲਕੁਲ।
ਬਿਲਕੁਲ, ਜਿੱਥੇ ਮਰਜ਼ੀ ਡੱਕ ਕੇ।
ਹਾਂਜੀ, ਹਾਂਜੀ।
ਐਂ ਹੀ ਭਾਵੇਂ ਬਹਿ ਜਾਓ, ਕੋਈ ਚੱਕਰ ਇਸ ਤਰ੍ਹਾਂ ਇਹ ਨਹੀਂ ਲੱਤ।
ਕੋਈ ਚੱਕਰ ਹੀ ਕੋਈ ਨਹੀਂ। ਅੱਖਾਂ ਨਿਸ਼ਾਨ ਹੈਗੇ ਜੀ?
ਨਹੀਂ, ਇੱਕ ਨਹੀਂ ਭਾਜੀ।
ਹੈ ਨਹੀਂ ਗਾ ਨਾ?
ਅੱਖ ਕਾਲੀ ਆ ਭਾਜੀ।
ਠੀਕ ਆ।
ਹਾਂਜੀ, ਕੋਈ ਪੰਜ ਕਲਿਆਣੀ ਤੱਕ
ਹਾਂ, ਬਿਲਕੁਲ, ਬਿਲਕੁਲ ਜੀ, ਬਿਲਕੁਲ। ਬਸ ਠੀਕ ਆ। ਬੰਦ, ਬੰਦ ਜੀ। ਬਾਈ ਜੀ, ਫਿਰ ਇਹਦੀ ਕੀਮਤ ਜੀ ਇਹਦੀ?
ਭਾਜੀ, ਮੁੱਲ ਤੇ 1.60 ਕਰਦੇ ਆ ਜੀ।
ਹਾਂਜੀ।
ਬਾਕੀ ਤੁਸੀਂ ਦੱਸ ਦਿਓ ਕਿੰਨਾ ਕੁ ਮਾਣ ਕਰ ਦਈਏ।
ਆਪੇ ਹੀ ਕਰ ਦਿਓ ਜਿੰਨਾ ਕਰਨਾ। ਜਿਹੜੀ ਦੇਣੀ ਆ, ਬਸ ਛੋੜ ਹੀ ਹੋਣੀ 500 ਬਸ।
55 ਦੀ ਦੇ ਦਈਏ।
ਹੋਰ ਹੁੰਦਾ ਮਾਣ ਤਾਣ?
ਦੱਸ ਦਿਓ।
ਡੇਢ ਤੋਂ ਛੱਡ ਦਿਓ ਜਿੰਨੇ ਛੱਡਣੇ ਆ।
1000 ਰੁਪਈਆ ਭਾਈ, ਜੋ ਛੋੜ ਨਹੀਂ, 100 ਛੱਡ ਦਈਏ, 500 ਛੱਡ ਦਈਏ, ਉਹ ਹੀ ਛੱਡਣਾ।
ਬਸ। ਇਦੂੰ ਨਹੀਂ ਘੱਟ।
ਹਾਂਜੀ।
ਚਲੋ, ਕਰਦੇ ਹੋਰ ਕਰਦੇ ਆ, ਆਪਣੀ ਮਰਜ਼ੀ ਕਰਦੇ ਆ ਜੀ। ਚਲੋ, ਆ ਜਾਓ ਇੱਧਰ। ਇਹ ਜੀ, ਇਹ ਗੱਭਣ ਹੈ ਜੀ?
ਹਾਂਜੀ, ਹਾਂਜੀ ਭਾਜੀ, ਇਹ ਪਹਿਲਾ ਸੂਆ, ਚਾਰ ਦੰਦ ਵੈੜ ਆ ਜੀ।
ਅੱਛਾ, ਪਹਿਲਾ ਸੂਆ, ਚਾਰ ਦੰਦ।
ਹਾਂਜੀ, ਹਾਂਜੀ।
ਇਹ ਵੀ ਖੋਲੋ। ਲਓ ਜੀ, ਪਹਿਲਾ ਸੂਆ, ਚਾਰ ਦੰਦ, ਇਹ ਵੀ ਟਾਈਮ ਲੈ ਜਾਊ ਨਾ ਬਾਈ ਜੀ?
ਹਾਂਜੀ, ਹਾਂਜੀ ਭਾਜੀ, ਇਹ ਵੀ 10 ਦਿਨ ਦੀ ਕੱਚੀ ਹੈ।
10 ਦਿਨ ਦੀ ਕੱਚੀ, ਠੀਕ ਹੈ।
ਹਾਂਜੀ, ਹਾਂਜੀ।
ਬਸ ਠੀਕ ਆ। ਆ ਜਾਓ ਭਾਜੀ, ਆ ਜਾਓ, ਆ ਜਾਓ। ਭਲੇ।
ਉਹ ਥਾਂ ਤੇ ਓਕੇ ਬਿਲਕੁਲ ਜੀ?
ਹਾਂਜੀ ਭਾਈ, ਬਿਲਕੁਲ ਆਪਣੀ ਤਸੱਲੀ ਕੀਤੀ ਕੋਈ ਭੈਣ ਭਰਾ ਆਪਣੀ ਤਸੱਲੀ ਕਰਕੇ ਖੜੇ।
ਠੀਕ ਆ।
ਜੇ ਕੋਈ ਗਾਰੰਟੀ ਦੇ ਮੰਗਾਊਗਾ ਤਾਂ ਫਿਰ ਵੀ ਆਪਾਂ।
ਚਲੋ ਹਾਂਜੀ ਬਾਈ ਜੀ, ਬੋਲੋ ਫਿਰ।
ਭਾਈ ਇਹਦਾ ਮੁੱਲ ਤਾਂ 45,000 ਰੁਪਇਆ ਕਰਦੇ ਹਾਂ।
ਹਾਂਜੀ।
42 ਦੀ ਦੇ ਦਈਏ।
ਜਾਨ ਛੱਡ ਦੋ ਜੀ, ਛੱਡਣੇ।
ਦੋ ਛੱਡ ਦਈਏ ਹੋਰ।
40 ਤੋਂ?
ਹਾਂਜੀ, ਨਹੀਂ 40 ਚੋਂ ਨਹੀਂ। 46 1040 ਛੱਡ।
ਜਾਨ 38। ਜਾਨ 38।
ਚਲੋ ਜੀ, ਜੇ ਤੁਸੀਂ ਕਹਿ ਤਾਂ ਜਾਣ ਦਿੰਦੇ।
ਨਿਬੇੜੋ ਕੰਮ ਜਾਨ। ਤੇ ਆਹ
ਭਾਈ ਇਹ ਵੀ ਪਹਿਲਾ ਸੂਆ, 6 ਦੰਦ।
ਹਾਂਜੀ, ਪਹਿਲਾ ਸੂਆ, ਛੇ ਦੰਦ ਇਹ।
ਹਾਂਜੀ ਹਾਂਜੀ, ਇਹ ਵੀ ਕੋਈ ਹਫਤੇ ਦੇ ਲਾਗੇ ਬੰਨੇ।
ਠੀਕ ਆ, ਇਹ ਵੀ ਖੋਲੋ।
ਹਾਂਜੀ ਹਾਂਜੀ
ਲਓ ਜੀ, ਵੈੜ ਸੋਹਣੀ ਹੈ ਨਾ ਜੀ, ਚੰਗੀ ਬਣੂਗੀ।
ਹਾਂਜੀ ਹਾਂਜੀ ਭਾਈ, ਪੂਰੀ ਵਜਨ ਵੁਜਨ ਵਾਲੀ ਵੈੜ ਆ।
ਹਾਂ ਬਿਲਕੁਲ। ਬਸ ਠੀਕ ਆ। ਆ ਜਾਓ ਵੀਰ ਜੀ, ਆ ਜਾਓ, ਆ ਜਾਓ। ਬਸ ਠੀਕ। ਵੀਰ ਜੀ, ਫਿਰ ਇਹਦੀ ਕੀਮਤ?
ਭਾਜੀ ਮੁੱਲ ਤਾਂ 55 ਕਰਦੇ ਆ, 50 ਦੀ ਦੇ ਦਿੰਦੇ।
ਹਾਂਜੀ, 50 ਦੀ
ਹਾਂਜੀ,
ਲਾਸਟ ਪੀਸ ਹੀ ਹੈ ਜੀ, ਵੇਖ ਲਓ।
ਇੱਕੋ ਵਾਰੀ ਭਾਜੀ
ਇੱਕੋ ਵਾਰੀ
48 ਦੀ ਲਾਸਟ ਭਾਜੀ, ਬਿਲਕੁਲ ਲਾਸਟ।
48 ਦੀ ਬਸ। ਚਲੋ ਦੇਖੋ ਜੀ, ਤਿੰਨ ਪਸ਼ੂ ਆ, ਬਾਕੀ ਬਾਈਆਂ ਕੋਲ ਕੋਈ ਗਾਵਾਂ ਆ ਰਹੀਆਂ। ਆਓ ਇੱਥੇ ਚੈੱਕ ਕਰਕੇ ਤੇ ਚੋਈ ਕਰਕੇ ਲੈ ਕੇ ਜਾਣਾ ਭਾਜੀ।
ਹਾਂਜੀ,
ਨੰਬਰ ਜੀ ਆਪਣਾ ਫਿਰ?
8247 52150 ਜੀ।
ਹਾਂਜੀ, ਠੀਕ ਆ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।